ਭਾਈਆ ਜੈ ਰਾਮ ਜੀ ਲੈ ਕੇ ਉਹਨਾਂ ਨੂੰ ਸੁਲਤਾਨਪੁਰ ਲੋਧੀ ਆ ਗਏ। ਮੈਂ ਅਰਜ਼ ਕਰ ਰਿਹਾ ਸੀ, ਇੱਥੇ ਸੀ ਦੌਲਤ ਖਾਂ ਨਵਾਬ। ਜਿਹੜਾ ਦੌਲਤ ਖਾਂ ਨਵਾਬ ਸੀ, ਇਹ ਬੜਾ ਦਿਆਲੂ ਸੀ। ਭਾਈਆ ਜੈ ਰਾਮ ਵੀ ਇਹਦੇ ਦਰਬਾਰ 'ਚ ਹੀ ਨੌਕਰੀ ਕਰਦੇ ਸੀ। ਉਹਨੇ ਬੇਨਤੀ ਕੀਤੀ ਵੀ ਮਹਾਰਾਜਾ ਸਾਹਿਬ, ਬਾਦਸ਼ਾਹ ਜੀ, ਮੇਰਾ ਇੱਕ ਸੰਬੰਧੀ ਆਇਆ, ਉਹ ਬੜਾ ਨੇਕ ਬੰਦਾ ਹੈ, ਉਹ ਬੜਾ ਧਰਮਾਤਮਾ ਲੋਕ ਹੈ, ਉਹਨੂੰ ਚੜ੍ਹੀ ਲੱਥੀ ਦਾ ਕੋਈ ਨਹੀਂ, ਆਪਾਂ ਉਹਨੂੰ ਕੋਈ ਡਿਊਟੀ ਦੇ ਦਈਏ। ਉਹ ਬੜਾ ਖੁਸ਼ ਹੋਇਆ ਸੁਣ ਕੇ। ਨਵਾਬ ਦੌਲਤ ਖਾਂ ਉਹਨੇ ਆਖਿਆ ਵੀ ਜੇ ਇੰਨਾ ਵਧੀਆ ਨਾ, ਆਪਾਂ ਉਹਨੂੰ ਮੋਦੀ ਖਾਨਾ ਸੁਹਾ ਦਿੰਦੇ ਹਾਂ। ਉਹਨੂੰ ਮੋਦੀ ਖਾਨੇ ਦਾ ਸੱਦ ਕੇ ਦੌਲਤ ਖਾਨੇ ਸਰੋਪਾ ਦੇਤਾ। ਸਰੋਪੇ ਦੀ ਕਦੇ ਤੁਲਨਾ ਕਿਸੇ ਲੀੜੇ ਨਾਲ ਨਹੀਂ ਕੀਤੀ ਜਾ ਸਕਦੀ। ਜੇ ਸਰੋਪਾ ਗੁਰੂ ਘਰ ਵੱਲੋਂ ਬਖਸ਼ ਮਿਲ ਗਿਆ ਤਾਂ ਗੁਰੂ ਘਰ ਦੀ ਬਖਸ਼ਿਸ਼ ਹੈ, ਕਿਸੇ ਰਾਜ ਦਰਬਾਰ ਵੱਲੋਂ ਮਿਲ ਗਿਆ ਤਾਂ ਰਾਜ ਦਰਬਾਰ ਦੀ ਬਖਸ਼ਿਸ਼ ਹੈ। ਹੁਣ ਗੁਰੂ ਮਹਾਰਾਜ ਨੂੰ ਸਰੋਪਾ ਮਿਲ ਗਿਆ, ਮੋਦੀ ਖਾਨੇ ਦਾ ਚਾਰਜ ਲੈ ਲਿਆ। ਜਦੋਂ ਮੋਦੀ ਖਾਨੇ ਦਾ ਚਾਰਜ ਲੈ ਲਿਆ, ਨਾਲ ਨੇ ਭਾਈ ਮਰਦਾਨਾ ਜੀ। ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਨੂੰ ਕਹਿਣ ਲੱਗੇ, ਮਹਾਰਾਜ ਤੁਸੀਂ ਤਾਂ ਬੈਠੋ ਤਖਤ ਤੇ ਮੋਦੀ ਖਾਨੇ ਦੇ ਤੇ, ਮੈਂ ਤੁਹਾਡੀ ਚਾਕਰੀ ਕਰੂੰਗਾ, ਮੈਂ ਤੁਹਾਡਾ ਨੌਕਰ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ, ਓ ਮਰਦਾਨਿਆ, ਤੇਰੀ ਮੈਂ ਬਾਂਹ ਫੜ ਲਈ, ਤੂੰ ਮੇਰਾ ਭਾਈ ਹੈ। ਅੱਜ ਵੀ ਦੇਖ ਲਓ, ਜਿਹਦੀ ਗੁਰੂ ਨਾਨਕ ਨੇ ਬਾਂਹ ਫੜ ਲਈ ਨਾ, ਬਸ ਉਹ ਕਦੇ ਦੁਨੀਆ 'ਚ ਨਹੀਂ ਰਲਦਾ। ਮਰਦਾਨਿਆ, ਤੂੰ ਮੇਰੇ ਸਨਮਾਨਯੋਗ ਹੈ, ਮੈਥੋਂ ਵੱਡਾ ਹੈ, ਮੇਰਾ ਪਿਆਰਾ ਹੈ, ਤੇਰੇ ਨਾਲ ਮੇਰਾ ਦਿਲ ਵਾਟਿਆ ਹੋਇਆ। ਸਦਾਮਿਆ ਜਦੋਂ ਕਿਹਾ, ਮਰਦਾਨਿਆ ਤੂੰ ਇੱਕ ਕੰਮ ਕਰ, ਫਿਰ ਤੂੰ ਗੱਦੀ ਦੇ ਉੱਤੇ ਬੈਠ, ਮੈਂ ਆਪੇ ਤੋਲੂੰਗਾ, ਤਲਾਵਾ ਮੈਂ ਆ ਤੇਰਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੋਲਣਾ ਸ਼ੁਰੂ ਕਰਤਾ। ਇੱਕ ਦਿਨ ਤੋਲਦੇ ਤੋਲਦਿਆਂ ਦੀ ਨਾ ਸੁਰਤਾ ਪਤਾ ਕਿੱਥੇ ਲੱਗੀ? ਜਿੱਥੇ ਜਪਦੇ ਸੀ ਨਾ ਵੀ ਤੂੰ ਹੀ ਤੂੰ। ਇੱਕ ਹੋਰ ਅਰਜ਼ ਕਰਾਂ, ਗੁਰੂ ਰਾਮਦਾਸ, ਗੁਰੂ ਅਮਰਦਾਸ ਮਹਾਰਾਜ ਗੁਰੂ ਦਾ ਇਸ਼ਨਾਨ ਕਰਾਉਣ ਜਾਂਦੇ, ਪਾਣੀ ਲੈ ਕੇ ਆਉਂਦੇ ਦਰਿਆ ਤੋਂ, ਜਪਜੀ ਸਾਹਿਬ ਦਾ ਪਾਠ ਕਰਦੇ। ਜਿੱਥੇ ਜਾਪ ਆ ਜਾਂਦਾ ਨਾ ਵੀ ਤੂੰ ਸਦਾ ਸਲਾਮਤ ਨਿਰੰਕਾਰ, ਉੱਥੇ ਸਮਾਧੀ ਲੱਗ ਜਾਂਦੀ ਮਹਾਰਾਜ ਦੀ। ਨਾਲੇ ਤੁਰੇ ਜਾਂਦੇ, ਨਾਲੇ ਕਰੀ ਜਾਂਦੇ ਤੂੰ ਹੀ ਨਿਰੰਕਾਰ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਮਾਧੀ ਲੱਗੀ, ਲੱਗੀ ਕਿਸ ਗੱਲ ਤੋਂ?
ਇੱਕ ਤਾਂ ਹੈ ਪਾਠ ਕਰਨਾ ਨੇਤਰਾਂ ਨਾਲ, ਬੜਾ ਵੱਡਾ ਫਲ ਹੈ, ਕਰਿਆ ਕਰੋ। ਇੱਕ ਹੈ ਧੁਨ। ਜਦੋਂ ਧੁਨ ਹਿਰਦੇ ਦੇ ਵਿੱਚ ਅੰਦਰ ਵੱਜਣ ਲੱਗੀ, ਉਹਨੂੰ ਕਹਿੰਦੇ ਹੈ ਅਨਹਦ ਰਾਗ। ਹੁਣ ਤਲਾਵੇ ਗੁਰੂ ਦੀ ਧੁਨ ਬਣ ਗਈ ਤੇਰਾਂ। ਮਹਾਰਾਜ ਕਹਿੰਦੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਜਦੋਂ ਗਿਆਰਾਂ ਬਾਰਾਂ ਪੜ੍ਹ ਕੇ ਤੇਰ੍ਹਵੀਂ ਧੜੀ ਪਾਈ ਨਾ, ਉਹਦੇ ਉੱਤੇ ਫਿਰ ਸੁਰਤ ਬਣ ਗਈ ਵੀ ਤੇਰਾ ਇਹ ਅਕਾਲ ਪੁਰਖ ਮੇਰਾ ਕੁਛ ਨਹੀਂ ਤੇਰਾ। ਹੁਣ ਤੇਰਾਂ ਤੇਰਾਂ ਤੋਲੀ ਜਾਂਦੇ ਆ, ਪਾਲੜੇ ਭਰ ਭਰ ਕੇ ਲੋਕ ਲਈ ਜਾਂਦੇ ਆ। ਪਰ ਦੂਜੇ ਪਾਸੇ ਸ਼ਰਾਹੀ ਲੋਕ ਕਈ ਤਾਂ ਗਰੀਬ ਆਨੰਦ ਹੋ ਗਏ, ਕਈ ਜਾ ਕੇ ਭੈਣ ਨਾਨਕੀ ਕੋਲੇ ਜਾ ਪਹੁੰਚੇ। ਭੈਣ ਬੀਬੀ, ਜਿਹੜਾ ਤੇਰਾ ਭਰਾ ਹੈ ਨਾ ਨਾਨਕ, ਉਹਨੇ ਇੱਕ ਨਵਾਂ ਕੰਮ ਤੋਰ ਲਿਆ। ਉਹ ਕਹਿੰਦੀ ਉਹ ਸੰਸਾਰ ਤੇ ਆਏ ਹੀ ਨਵੀਂ ਰਚਨਾ ਰਚਣ ਵਾਸਤੇ ਆ, ਉਹ ਅਕਾਲ ਪੁਰਖ ਦਾ ਰੂਪ ਹੈ। ਕੀ ਕੰਮ ਤੋਰ ਲਿਆ? ਉਹ ਤਾਂ ਤੇਰਾਂ ਤੇਰੇ ਹੀ ਕਹਿੰਦਾ, ਚੌਦਾਂ ਨਹੀਂ ਕਹਿੰਦਾ ਮੂੰਹ ਤੋਂ। ਹੁਣ ਸ਼ਾਮ ਹੋ ਗਈ, ਗੁਰੂ ਸਾਹਿਬ ਘਰੇ ਆ ਗਏ। ਭੈਣ ਨਾਨਕੀ ਜੀ ਦੇ ਗ੍ਰਹਿ ਆ ਪਹੁੰਚੇ, ਘਰੇ ਆ ਪਹੁੰਚੇ। ਸਤਿਕਾਰਯੋਗ ਭੈਣ ਦੇ ਚਰਨੀ ਹੱਥ ਲਾ ਕੇ ਭੋਜਨ ਛਕਿਆ ਸ਼ਾਮ ਦਾ, ਬੰਦਗੀ ਕੀਤੀ। ਜਦੋਂ ਭੈਣ ਨਾਲ ਪਿਆਰ ਦੀਆਂ ਗੱਲਾਂ ਹੋਈਆਂ ਨਾ, ਉਹ ਇੱਕ ਗੱਲ ਕਹਿੰਦੀ ਹੈ, ਕਹਿੰਦੀ ਨਾਨਕ ਤੇਰੀਆਂ ਤੂੰ ਜਾਣੇ ਤਾਂ ਮੈਂ ਮੰਨਦੀ ਹਾਂ ਵੀ ਤੇਰੀ ਸੁਰਤੀ ਆ ਜਿਹੜੀ ਵਾਹਿਗੁਰੂ ਦੇ ਚਰਨਾਂ ਨਾਲ ਇੱਕ ਹੋਈ ਹੋਈ ਹੈ, ਪਰ ਜਿਹੜਾ ਮੋਦੀ ਖਾਨੇ ਦਾ ਹਿਸਾਬ ਹੈ ਬਹੁਤ ਮੁਸ਼ਕਲ ਹੈ। ਨਾਨਕ ਪਹਿਲਾਂ ਤੇਰੇ ਤੇ ਪਿਤਾ ਗੁੱਸੇ ਸੀ, ਨਾਨਕ ਆਪਣਾ ਪਰਿਵਾਰ ਗੁੱਸੇ ਸੀ। ਭੈਣ ਇੱਕ ਸ਼ਬਦ ਕਹਿੰਦੀ ਹੈ, ਉਹ ਕਹਿੰਦੀ ਜਿਸ ਮੰਜ਼ਲ ਤੇ ਨਾਨਕ ਪੈਰ ਟਿਕਾਉਣਾ ਚਾਹੁੰਦਾ ਤੂੰ, ਉਹ ਮੰਜ਼ਲ ਦੂਰ ਫਕੀਰਾਂ ਦੀ, ਉਮਰ ਨਿਆਣੀ ਤੇਰੀ ਸੁੱਤਾ ਸ਼ੇਰ ਜਗਾਉਣਾ ਤੂੰ, ਇਹ ਛੇਜਾਂ ਤਿੱਖਿਆਂ ਤੀਰਾਂ ਦੀ। ਨਾਨਕ ਇਹ ਮੋਦੀ ਖਾਨੇ ਦਾ ਘਾਟਾ ਭਰਾ ਕਿਵੇਂ ਪੂਰਾ ਹੋਊਗਾ? ਭੈਣ ਪਿਆਰ ਦੀਆਂ ਗੱਲਾਂ ਵੀਰ ਨਾ ਹੈ ਇਉਂ ਕਰਦੀ ਸੀ ਬਈ।
ਭੈਣ ਨਾਨਕੀ ਕਹਿੰਦੀ ਕੋਲ ਬਿਠਾ ਕੇ ਵੀਰ ਨੂੰ, ਇੱਕ ਗੱਲ ਕਹਿਣਾ ਚਾਹੁੰਨੀ ਆ, ਇਹ ਦੁਨੀਆ ਦੇ ਤਾਨੇ ਕਰਦੇ ਤੰਗ ਸ਼ਰੀਰ ਨੂੰ, ਨਾ ਮੈਂ ਸਹਿਣਾ ਚਾਹੁੰਨੀ ਆ।
ਹੋ ਖਤਰਾ ਹੋ ਗਿਆ ਦਿਲ ਨੂੰ ਬੇਸ਼ਾਹੀ ਜ਼ਰਮਾਨੇ ਦਾ, ਫੇਰ ਚੁੱਪ ਕਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ।
ਹੋ ਦੌਲਤ ਖਾਂ ਦੇ ਕੋਲੇ ਲੋਕ ਸ਼ਿਕਾਇਤਾਂ ਕਰਦੇ ਨੇ, ਤੂੰ ਹੁਣ ਧੋਖਾ ਖਾਵੇਂਗਾ, ਹੋਣ ਹਟਾਂ ਦੇ ਪੂਰੇ ਰਾਜੇ ਕੀ ਤੋਂ ਡਰਦੇ ਨੇ, ਵੇਲੇ ਨੂੰ ਪਛਤਾਵੇਂਗਾ।
ਹਾਏ ਵੇ ਵਿੱਚ ਕਚਹਿਰੀ ਚੱਲਣਾ ਨਹੀਂ ਕੋਈ ਭੱਜ ਬਹਾਨੇ ਦਾ, ਲੇਖਾ ਕਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ।
ਹੋ ਬਾਵਲ ਜੀ ਦਾ ਸੀਨਾ ਨਾਨਕ ਬਹੁਤ ਤਪਾਇਆ ਤੂੰ, ਤੂੰ ਕੋਈ ਰਸਤੇ ਨਾ ਪੈਂਦਾ, ਤੂੰ ਕੋਈ ਰਸਤੇ ਨਾ ਪੈਂਦਾ। ਤੇਰਾਂ ਤੇਰਾਂ ਕਹਿ ਕੇ ਸਾਰਾ ਮਾਲ ਲਟਾਇਆ ਤੂੰ, ਮੁੱਖੋਂ ਚੌਦਾਂ ਨਾ ਕਹਿੰਦਾ।
ਓਏ ਆਪਣੇ ਘਾਟਾ ਹੈ ਨਹੀਂ ਸੀ ਕੋਈ ਮਾਲ ਖਜ਼ਾਨੇ ਦਾ, ਵੇਲੇ ਸਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ।
ਹੋ ਜਦ ਹਰਦਿਆਲ ਰਿਸ਼ੀ ਦੇ ਕੋਲੇ ਪੜਨ ਬਹਾਇਆ ਤੂੰ, ਤੂੰ ਕੋਈ ਅੱਖਰ ਨਾ ਪੜਿਆ। ਬਣ ਵੇਦਾਂ ਦਾ ਬਖਤਾ ਪੰਡਤ ਨੂੰ ਅਲਝਾਇਆ ਤੂੰ, ਗੁਰੂ ਬਣ ਪੰਡਤ ਦਾ ਖੜਿਆ।
ਹੋ ਬਹਿ ਗਿਆ ਮਾਲਕ ਬਣ ਕੇ, ਹੋ ਬਹਿ ਗਿਆ ਮਾਲਕ ਬਣ ਕੇ, ਬਹਿ ਗਿਆ ਮਾਲਕ ਬਣ ਕੇ ਉਥੇ ਲੰਗਰ ਖਾਨੇ ਦਾ, ਵੇਲੇ ਸਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ।
ਹੋ ਕੱਲਿਆ ਸੌਦਾ ਕਰਨ ਥੋਕ ਦਾ ਬਣੇ ਵਪਾਰੀ ਤੋਂ, ਇਹ ਬਾਬਲ ਦਾ ਫੁਰਨਾ ਸੀ, ਇਹ ਬਾਬਲ ਦਾ ਫੁਰਨਾ ਸੀ। ਮਿੱਟੀ ਵਿੱਚ ਮਲਾਉਣੀ ਸੀ ਜੇ ਮਾਇਆ ਸਾਰੀ ਤੋਂ, ਫੇਰ ਦਸ ਕਾਹਨੂੰ ਤੁਰਨਾ ਸੀ।
ਹੋਏ ਗਿਣਤੀ ਨੇ ਕਰਨਾ ਮੰਦਾ ਹਾਲ ਘਰਾਣੇ ਦਾ, ਹਾਏ ਵੇ ਹਾਲ ਘਰਾਣੇ ਦਾ। ਇਹ ਗਿਣਤੀ ਨੇ ਕਰਨਾ ਮੰਦਾ ਹਾਲ ਘਰਾਣੇ ਦਾ, ਸਾਥੋਂ ਜਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ।
ਹੋ ਜਿਸ ਮੰਜ਼ਲ ਤੇ ਨਾਨਕ ਵੀਰਾ ਪੈਰ ਟਿਕਾਉਣਾ ਤੋਂ, ਮੰਜ਼ਲ ਦੂਰ ਫਕੀਰਾਂ ਦੀ। ਉਮਰ ਨਿਆਣੀ ਤੇਰੀ ਸੁੱਤਾ ਸ਼ੇਰ ਜਗਾਉਣਾ ਤੋਂ, ਛੇਜਾ ਤਿੱਖਿਆਂ ਤੀਰਾਂ ਦੀ।
ਓ ਦਰ ਦਰ ਮੰਗਣਾ ਖਾਣਾ ਏ ਕੰਮ ਸੰਤ ਜਰਾਨੇ ਦਾ, ਸਾਤੋਂ ਧਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਇਹ ਵੀ ਭਰਿਆ ਨਹੀਂ ਜਾਣਾ।
ਹੋ ਮਿੱਤਰ ਬੇਲੀ ਆਉਂਦੇ ਤੇਰੇ ਸੰਤ ਹਜ਼ਾਰਾਂ ਨੇ, ਪੱਲੇ ਭਰ ਭਰ ਲੈ ਜਾਂਦੇ। ਲੇਖਾ ਜੋਖਾ ਕਰਨਾ ਬਹਿ ਕੇ ਸ਼ਾਹੂਕਾਰਾਂ ਨੇ, ਅੱਖੀਂ ਘੱਟੇ ਪੈ ਜਾਂਦੇ।
ਮੁਸ਼ਕਲ ਹੁੰਦਾ ਰਾਗ ਬਰਾਣਾ ਸੁਰ ਵਿੱਚ ਗਾਣੇ ਦਾ, ਬੇਸੁਰ ਜ਼ਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ,
ਸਾਤੋਂ ਭਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਤੋਂ ਭਰਿਆ ਨਹੀਂ ਜਾਣਾ।
ਮੁਸ਼ਕਲ ਹੁੰਦਾ ਰਾਗ ਬਰਾੜਾ ਸੁਰ ਵਿੱਚ ਗਾਨੇ ਦਾ, ਬੇਸੁਰ ਜਰਿਆ ਨਹੀਂ ਜਾਣਾ। ਹੁਣ ਭੈਣ ਨਾਨਕੀ ਪਿਆਰ ਦੀਆਂ ਰਮਜ਼ਾਂ ਮਾਰ ਕੇ ਠੋਕਰ ਠੋਕਰ ਕੇ ਭਾਈ ਨੂੰ ਪਰਤਿਆ ਪਰਤਿਆ ਕੇ ਦੇਖਦੀ ਹੈ ਵੀ ਇਹਦਾ ਜਜ਼ਬਾ ਕਿੱਥੋਂ ਕੁ ਤੱਕ ਹੈ। ਸਾਰੀ ਸੰਗਤ ਆਖੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਹੁਣ ਜਦੋਂ ਆਖਿਆ ਨਾ ਵੀਰ ਇਹ ਤੇਰਾ ਖੇਡ ਭਲਾ ਵੱਖਰਾ, ਇਹ ਕਿਹੋ ਜਿਹਾ? ਉਹ ਕਹਿੰਦਾ ਨਾਨਕੀ ਮੈਂ ਦੱਸਦਾ ਭੈਣ ਇੱਕ ਗੱਲ ਹੈ, ਜਦੋਂ ਦੁਖੀਏ ਆਉਂਦੇ ਨਾ ਆਪਣੇ ਦਰ ਤੇ, ਦੌਲਤ ਖਾਨ ਨਵਾਬ ਦੇ ਮੋਦੀ ਖਾਨੇ, ਉਹ ਮੇਰੇ ਤੋਂ ਜਰੇ ਨਹੀਂ ਜਾਂਦੇ। ਮੈਂ ਕਿਸੇ ਦਾ ਦੁੱਖ ਦੇਖ ਕੇ ਮਜਬੂਰ ਹੋ ਜਾਂਦਾ, ਨਾ ਤਾਂ ਫਿਰ ਮੈਨੂੰ ਭੁੱਖ ਦੀ ਰਹਿੰਦੀ ਹੈ, ਨਾ ਹੀ ਮੈਨੂੰ ਨੀਂਦ ਆਉਂਦੀ ਹੈ। ਇਸ ਕਰਕੇ ਮੈਂ ਦੁਖੀਆਂ ਦਾ ਦਰਦ ਲੈਣ ਵਾਸਤੇ ਸੰਸਾਰ ਤੇ ਆਇਆ। ਉਹ ਕਹਿੰਦੀ ਇਹ ਤਾਂ ਠੀਕ ਹੈ ਵੀ ਦੁਖੀਆਂ ਤੂੰ ਸੁਖੀ ਕਰਦਾ, ਪਰ ਮੁਸ਼ਕਲ ਹੈ ਇਹ ਪੈਂਡਾ। ਭੈਣ ਨਾਨਕੀ ਨੂੰ ਗੁਰੂ ਸਾਹਿਬ ਨੇ ਪਿਆਰ ਨਾਲ ਸਮਝਾਇਆ। ਉਹ ਕਹਿੰਦਾ ਭੈਣ ਹੁਣ ਆਪਾਂ ਕੱਲ ਨੂੰ ਹਿਸਾਬ ਇਹ ਕਰਾਂਗੇ ਮੋਦੀ ਖਾਨੇ ਦਾ। ਹੁਣ ਹਿਸਾਬ ਹੋਇਆ ਮੋਦੀ ਖਾਨੇ ਦਾ, ਦੋ ਨਹੀਂ ਤਿੰਨ ਵਾਰੀ ਹਿਸਾਬ ਹੋਇਆ, ਪੈਸੇ ਗੁਰੂ ਨਾਨਕ ਸਾਹਿਬ ਦੇ ਵਧਿਆ ਕਰਨ। ਨਵਾਬ ਵੱਲੋਂ ਜਦੋਂ ਤੀਸਰੀ ਵਾਰੀ ਹਿਸਾਬ ਕੀਤਾ ਸੱਤ ਸੌ ਸੈਂਤੀ ਰੁਪਏ ਗੁਰੂ ਨਾਨਕ ਸਾਹਿਬ ਦੇ ਵਧ ਗਏ। ਪਰ ਘਰੇ ਗਏ ਨੂੰ ਇੱਕ ਗੱਲ ਭੈਣ ਪੁੱਛਦੀ ਹੈ, ਉਹ ਕਹਿੰਦੀ ਵੀਰ ਇਹ ਬੜਾ ਮੁਸ਼ਕਲ ਹੈ ਭੁਗਤਾਨ ਜਿਹੜਾ ਤੁਸੀਂ ਕਰਦੇ ਹੋ। ਹੁਣ ਭੈਣ ਨੂੰ ਪਿਆਰ ਦੀਆਂ ਰਮਜ਼ਾਂ ਮਾਰ ਕੇ ਗੁਰੂ ਸਾਹਿਬ ਸਮਝਾਉਂਦੇ ਆ, ਕਹਿੰਦਾ ਗਰੀਬ ਮੇਰੇ ਦਿਲ ਦਾ ਸ਼ੀਸ਼ਾ ਹੈ। ਭੈਣ ਜਿਹੜੇ ਗਰੀਬ ਹੈ, ਗਰੀਬਾਂ ਦੀ ਮੰਜੀ ਮੇਰੇ ਦਿਲ ਦੇ ਵਿੱਚ ਡਾਹੀ ਹੋਈ ਆ, ਸਦਾ ਲਈ ਬੈਠੇ ਨੇ ਸਫਾ ਵਿਛਾਈ, ਮੈਂ ਉਹਨਾਂ ਨੂੰ ਦੂਰ ਨਹੀਂ ਕਰ ਸਕਦਾ।